ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਦੀ ਸਾਡੀ ਵੀਡੀਓ ਹੈ ਡਰਿੰਕ ਤੇ। ਡਰਿੰਕ ਅਸੀਂ ਇੱਕ ਉਹ ਚੀਜ਼ ਬਣਾ ਕੇ ਤਿਆਰ ਕਰਾਂਗੇ ਜਿਹਨੂੰ ਕਿਸੇ ਮੇਰੀ ਭੈਣ ਜਾਂ ਵੀਰ ਨੂੰ ਕਮਜ਼ੋਰੀ ਹੁੰਦੀ ਹੈ, ਥਕਾਨ ਹੁੰਦੀ ਹੈ, ਸਵੇਰ ਨੂੰ ਉੱਠਣ ਨੂੰ ਰੂਹ ਨਹੀਂ ਕਰਦੀ ਹੈਗੀ ਹੈ ਤੇ ਬਹੁਤ ਹੀ ਜਿਹੜੀ ਹੈਗੀ ਕਮਜ਼ੋਰੀ ਮਹਿਸੂਸ ਕਰਦੇ, ਜਿਸ ਤਰ੍ਹਾਂ ਸਿਆਣੇ ਬਜ਼ੁਰਗ ਆ, ਉਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਉਹਨਾਂ ਲਈ ਜੇ ਖਾਸ ਡਰਿੰਕ ਹੈ। ਉਹਨਾਂ ਲਈ ਕਿ ਸਾਰਿਆਂ ਦੇ, ਬੱਚੇ ਤੇ ਵੱਡੇ ਤੇ ਛੋਟਿਆਂ ਦੇ, ਸਭਨਾਂ ਲਈ ਬਹੁਤ ਹੀ ਵਧੀਆ ਜਿਹੜੀ ਫਾਇਦੇਮੰਦ ਇਹ ਆਪਾਂ ਜਿਹੜੀ ਡਰਿੰਕ ਬਣਾ ਕੇ ਤਿਆਰ ਕੀਤੀ ਹੈ। ਇਹ ਕੀਤੀ ਅਸੀਂ ਐਨਰਜੀ ਡਰਿੰਕ। ਇਹਦੇ ਨਾਲ ਜੇ ਅਸੀਂ ਇੱਕ ਵਾਰ ਇਹਨੂੰ ਸਵੇਰ ਨੂੰ ਅਸੀਂ ਇੱਕ ਵਾਰ ਪੀ ਲਈਏ ਤਾਂ ਸਾਰਾ ਦਿਨ ਸਾਡੇ ਸਰੀਰ 'ਚ ਐਨਰਜੀ ਰਹੂਗੀ, ਕਮਜ਼ੋਰੀ ਨਹੀਂ ਮਹਿਸੂਸ ਹੋਊਗੀ ਹੈ। ਸਾਡੇ ਸਰੀਰ ਵਿੱਚ ਤਾਕਤ ਆਵੇ ਤਾਂ ਅਸੀਂ ਕਿਆ ਕਿਆ ਚੀਜ਼ਾਂ ਨਹੀਂ ਅਸੀਂ ਖਾਂਦੇ ਆ, ਬਾਹਰੋਂ ਬਹੁਤ ਚੀਜ਼ਾਂ ਲਿਆਉਂਦੇ ਆ, ਬੱਚਿਆਂ ਨੂੰ ਸੈਰਲੈਕ ਲਿਆਉਂਦੇ ਆ, ਕੰਪਲੈਨ ਲਿਆਉਂਦੇ ਆ, ਬੋਰਨਵੀਟਾ ਲਿਆਉਂਦੇ ਆ, ਕਿਆ ਕਿਆ ਨਹੀਂ ਅਸੀਂ ਲਿਆ ਕੇ ਅਸੀਂ ਬੱਚਿਆਂ ਨੂੰ ਦਿੰਦੇ ਆ, ਵੱਡਿਆਂ ਨੂੰ ਅਸੀਂ ਉਹ ਦਿੰਦੇ ਆ। ਅਸੀਂ ਕਿਉਂ ਨਾ ਅਸੀਂ ਸੋਚਿਆ ਜਿਹੜੇ ਹੈਗਾ ਅੱਜ ਘਰ ਵਿੱਚ ਜਿਹੜੀ ਹੈਗੀ ਇੱਕ ਐਨਰਜੀ ਡਰਿੰਕ ਬਣਾ ਕੇ ਤਿਆਰ ਕਰੀਏ। ਬਹੁਤ ਵਧੀਆ, ਅਸੀਂ ਘਰ ਵਿੱਚ ਹਮੇਸ਼ਾ ਯੂਜ਼ ਕਰਦੇ ਆ ਤੇ ਬੱਚਿਆਂ ਤੇ ਵੱਡਿਆਂ ਸਾਰਿਆਂ ਨੂੰ ਮੈਂ ਜਿਹੜੀ ਹੈਗੀ ਇਹ ਡਰਿੰਕ ਬਣਾ ਕੇ ਤਿਆਰ ਦਿੰਦੀ ਹੈ। ਇਹ ਬੱਚਿਆਂ ਨੂੰ ਕਮਜ਼ੋਰੀ ਹੋਵਾ ਏ, ਵੱਡਿਆਂ ਨੂੰ ਹੋਵਾ, ਛੋਟਿਆਂ ਨੂੰ ਹੋਵਾ, ਉਹਦੇ ਲਈ ਬਹੁਤ ਹੀ ਜਿਹੜੀ ਹੈਗੀ ਫਾਇਦੇਮੰਦ ਹੈ ਇਹ। ਜਿਹੜੀਆਂ ਅਸੀਂ ਇਹ ਡਰਿੰਕ ਬਣਾ ਕੇ ਤਿਆਰ ਕੀਤੀ ਹੈ, ਅਸੀਂ ਆਮ ਚੀਜ਼ਾਂ ਸਾਡੇ ਘਰ ਵਿੱਚ ਇਹ ਪਈਆਂ ਹੀ ਹੁੰਦੀਆਂ, ਉਹਦੇ ਨਾਲ ਜਿਹੜੀ ਅਸੀਂ ਡਰਿੰਕ ਇਹ ਬਣਾ ਕੇ ਤਿਆਰ ਕੀਤੀ ਹੈ, ਇਹ ਅਸੀਂ ਕਿਸ ਤਰ੍ਹਾਂ ਬਣਾਈ ਹੈ, ਆਓ ਕਰਦੇ ਹੁਣ ਅਸੀਂ ਵੀਡੀਓ ਸਟਾਰਟ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਿਹੜਾ ਅਸੀਂ ਐਨਰਜੀ ਡਰਿੰਕ ਅਸੀਂ ਬਣਾ ਕੇ ਤਿਆਰ ਕਰਾਂਗੇ, ਉਹਦੇ ਲਈ ਜਿਹੜਾ ਸਾਨੂੰ ਸਮਾਨ ਚਾਹੀਦਾ ਹੈਗਾ, ਉਹ ਅਸੀਂ ਜਿਹੜਾ ਸਮਾਨ ਲਿਆ ਹੈ, ਉਹ ਅਸੀਂ ਲਏ ਆ 100 ਗ੍ਰਾਮ ਬਦਾਮ। ਬਦਾਮ ਲੈ ਲੈਣੇ ਹੈ ਤੇ ਇਲਾਇਚੀਆਂ ਜਿਹੜੀਆਂ ਹੈਗੀਆਂ 20 ਤੋਂ 25 ਕੁ ਇਲਾਇਚੀਆਂ ਲੈ ਲੈਣੀਆਂ, ਖਸਖਸ ਲੈ ਲੈਣੀ ਹੈ, ਇੱਕ ਚਮਚਾ ਜਿਹੜਾ ਹੈਗਾ ਖਸਖਸ ਦਾ ਲੈਣਾ ਹੈ, ਮਿੱਠੀ ਸੌਂਫ ਜਿਹੜੀ ਹੈਗੀ ਹੈ 4 ਚਮਚੇ ਲੈ ਲੈਣੇ ਹੈ ਤੇ 2 ਚਮਚੇ ਜਿਹੜੇ ਹੈਗੇ ਆ ਮਗਜ ਲੈਣੇ, ਜਿਹਨੂੰ ਤਰਬੂਜ ਦੇ ਬੀ, ਖਰਬੂਜੇ ਦੇ ਬੀ ਬੋਲਿਆ ਜਾਂਦਾ ਹੈ। ਤੇ ਮਿਸਰੀ ਜਿਹੜੀ ਹੈਗੀ ਹੈ, ਮਿਸਰੀ ਲੈਣੀ ਹੈ ਧਾਗੇ ਵਾਲੀ ਮਿਸਰੀ। ਇਹ ਤੁਸੀਂ ਜਿਹੜਾ ਹੈ ਜਿਹੜੀ ਲੈਣੀ ਹੈਗੀ ਆਪਣੇ ਜਿੰਨੀ ਕੁ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਉਹਦੇ ਮੁਤਾਬਕ ਜਿਹੜੀ ਇਹ ਮਿਸਰੀ ਲੈ ਲੈਣੀ ਹੈ। ਤੇ ਕਾਲੀਆਂ ਮਿਰਚਾਂ ਲੈ ਲੈਣੀਆਂ 15 ਤੋਂ 20 ਜਿਹੜੀਆਂ ਹੈਗੀਆਂ ਕਾਲੀਆਂ ਮਿਰਚਾਂ ਤੇ ਗੁਲਾਬ ਦੀਆਂ ਪੰਖੜੀਆਂ।
ਜਿਹੜੀਆਂ ਆਪਾਂ ਗੁਲਾਬ ਦੀਆਂ ਪੰਖੜੀਆਂ ਲਈਆਂ, ਇਹ ਸੁੱਕੀਆਂ ਹੋਈਆਂ ਇਹ ਜਿਹੜੇ। ਤੁਸੀਂ ਹਰੀਆਂ ਵੀ ਲੈ ਸਕਦੇ ਹੋ। ਹਰੀਆਂ ਲੈ ਕੇ ਵੀ ਤੁਸੀਂ ਉਹਨਾਂ ਨੂੰ ਪਹਿਲਾਂ ਹਲਕਾ ਜਿਹਾ ਜਿਹੜਾ ਹੈਗਾ ਗੈਸ 'ਤੇ ਉਹਨੂੰ ਕਰ ਲੈਣਾ, ਸੁਕਾ ਲੈਣਾ ਤੇ ਹੋ ਜਾਂਦੀ। ਜਾਂ ਤਾਂ ਇਹਨੂੰ ਧੁੱਪ ਵਿੱਚ ਤੁਸੀਂ 1 ਜਾਂ 2 ਦਿਨ ਧੁੱਪ ਵਿੱਚ ਰੱਖ ਲਓ ਤਾਂ ਇਹ ਸੁੱਕ ਜਾਂਦੀਆਂ। ਇਹ ਤੁਸੀਂ ਆਪਣੇ ਮੁਤਾਬਕ ਹਰੀਆਂ ਲੈ ਸਕਦੇ ਜਾਂ ਸੁੱਕੀਆਂ ਹੋਈਆਂ ਜਿਹੜੀਆਂ ਇਹ ਲੈ ਸਕਦੇ। ਇਹਦੇ ਲਈ ਸਾਨੂੰ ਇਹ ਸਾਰਾ ਸਮਾਨ ਚਾਹੀਦਾ। ਜਿਹੜਾ ਐਨਰਜੀ ਡਰਿੰਕ ਹੈ, ਬਹੁਤ ਵਧੀਆ, ਜਿਸ ਤਰ੍ਹਾਂ ਸਰੀਰ ਨੂੰ ਥਕਾਨ ਹੈ, ਕਮਜ਼ੋਰੀ ਹੈ, ਖਾਸ ਕਰ ਜਿਹੜੇ ਜ਼ਿਆਦਾ ਏਜ ਦੇ ਹੁੰਦੇ ਹੈਗੇ, ਉਹਨਾਂ ਨੂੰ ਜਾਂ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੁੰਦੀ ਹੈ। ਅਸੀਂ ਬਾਹਰੋਂ ਚੀਜ਼ਾਂ ਲਿਆਂਦੇ ਆ, ਅਸੀਂ ਉਹ ਖਾਂਦੇ ਆ ਐਨਰਜੀ ਵਾਸਤੇ। ਇਹ ਜਿਹੜੀ ਚੀਜ਼ਾਂ ਆਪਾਂ ਲਈਆਂ, ਇਹ ਘਰ ਵਿੱਚ ਜਿਹੜੀਆਂ ਹੈਗੀਆਂ ਐਨਰਜੀ ਡਰਿੰਕ ਬਣਾ ਕੇ ਅਸੀਂ ਤਿਆਰ ਕਰਾਂਗੇ। ਇਹਦਾ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਹੈਗਾ। ਤੁਸੀਂ ਵੀ ਇਹਨਾਂ ਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ। ਤੇ ਕਮਜ਼ੋਰੀ, ਥਕਾਨ, ਜੇ ਤੁਸੀਂ ਡਾਈਟਿੰਗ ਕਰਦੇ ਹੋ, ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਕਮਜ਼ੋਰੀ ਪੈਂਦੀ ਹੈ, ਉਹਦੇ ਲਈ ਜਿਹੜੀ ਐਨਰਜੀ ਡਰਿੰਕ ਹੈਗਾ ਬਹੁਤ ਜ਼ਿਆਦਾ ਵਧੀਆ ਹੈ। ਹੁਣ ਜਿਹੜਾ ਆਪਾਂ ਇਹ ਸਮਾਨ ਲਿਆ, ਇਹਨਾਂ ਵਿੱਚੋਂ ਕੁਝ ਸਮਾਨ ਜਿਹੜਾ ਹੈਗਾ ਆਪਾਂ ਇਹਨਾਂ ਦੀ ਨਮੀ ਖਤਮ ਕਰ ਲੈਣੀ ਹੈ। ਹੁਣ ਚੱਲਦੇ ਅਸੀਂ ਗੈਸ ਵੱਲ। ਇਹਨਾਂ ਦੀ ਜਿਹੜੀ ਹੈਗੀ ਹੈ ਨਮੀ ਖਤਮ ਕਰਨੀ ਇਸ ਲਈ ਜ਼ਰੂਰੀ ਹੈ ਕਿ ਅਸੀਂ ਜੇ ਹੈਗੇ 15-20 ਦਿਨ ਤਾਂ ਥੋੜ੍ਹਾ ਜਿਹਾ ਇੱਕ ਮਹੀਨੇ ਵਾਸਤੇ ਵੀ ਅਸੀਂ ਸਟੋਰ ਕਰਕੇ ਰੱਖਣਾ ਹੋਵਾ, ਤਾਂ ਇਹਨਾਂ ਵਿੱਚ ਭੋਰਾ ਵਿੱਚ ਨਮੀ ਨਹੀਂ ਰਹਿਣੀ ਚਾਹੀਦੀ। ਜੇ ਤੁਸੀਂ ਹਫ਼ਤੇ ਕੁ ਲਈ, ਮਤਲਬ 5-6 ਦਿਨਾਂ ਵਾਸਤੇ ਬਣਾਉਣਾ ਹੋਵਾ, ਥੋੜ੍ਹਾ ਜਿਹਾ ਪਾਊਡਰ ਬਣਾਉਣਾ ਹੋਵਾ, ਤਾਂ ਤੁਸੀਂ ਇਹਨਾਂ ਨੂੰ ਗੈਸ 'ਤੇ ਤੁਸੀਂ ਹਲਕਾ ਜਿਹਾ ਨਾ ਰੋਸਟ ਕਰੋ। ਨਹੀਂ ਤਾਂ ਇਹ ਜੇ ਲੰਬੇ ਸਮੇਂ ਲਈ ਬਣਾਉਣਾ ਹੈਗਾ ਤਾਂ ਇਹਨੂੰ ਗੈਸ 'ਤੇ ਤੁਸੀਂ ਹਲਕਾ ਜਿਹਾ ਇਹਨਾਂ ਦੀ ਨਮੀ ਖਤਮ ਕਰ ਲੈਣੀ ਹੈ। ਹੁਣ ਕਰਦੇ ਆ ਗੈਸ ਔਨ ਤੇ ਇਸ ਦੇ ਵਿੱਚ ਜਿਹੜੇ ਹੈਗੇ ਆਪਾਂ ਬਦਾਮ ਪਾ ਲੈਣੇ ਆ, ਇਲਾਇਚੀ, ਸੌਂਫ, ਮਗਜ਼, ਖਸਖਸ ਤੇ ਗੁਲਾਬ ਦੀਆਂ ਜਿਹੜੀਆਂ ਪੰਖੜੀਆਂ ਏ। ਇਹਨਾਂ ਨੂੰ ਆਪਾਂ ਇਹਨਾਂ ਦੀ ਜਿਹੜੀ ਹੈਗੀ ਹੈ ਸਾਰੀ ਇਹਨਾਂ ਦੀ ਨਮੀ ਖਤਮ ਕਰ ਲੈਣੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਦੱਸਣ ਦੀ ਤਾਂ ਕੋਈ ਜ਼ਰੂਰਤ ਨਹੀਂ, ਸਾਰਿਆਂ ਨੂੰ ਪਤਾ ਹੁੰਦਾ ਇਹਨਾਂ ਦੇ ਕੀ ਕੀ ਫਾਇਦੇ ਹੈਗੇ, ਇਹਨਾਂ ਸਮਾਨ ਦੇ ਜਿਹੜੇ ਹੈਗੇ ਆ। ਅਸੀਂ ਬਾਹਰੋਂ ਲਿਆਂਦੇ ਆ, ਚਵਨਪ੍ਰਾਸ਼ ਖਾਂਦੇ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਸਰੀਰ ਨੂੰ ਤਾਕਤ ਦਿੰਦੀਆਂ, ਉਹ ਅਸੀਂ ਚੀਜ਼ਾਂ ਜਿਹੜੀਆਂ ਹੈਗੀਆਂ ਬਾਹਰੋਂ ਲੈ ਕੇ ਆਉਂਦੇ ਆ। ਕਿਉਂ ਨਾ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬਾਹਰੋਂ ਲਿਆ ਕੇ ਖਾਂਦੇ ਆ, ਅਸੀਂ ਇੱਕ ਵਧੀਆ ਜਿਹੜਾ ਹੈਗਾ ਐਨਰਜੀ ਵਾਸਤੇ ਇੱਕ ਡਰਿੰਕ ਘਰ ਵਿੱਚ ਹੀ ਬਣਾ ਕੇ ਤਿਆਰ ਕਰੀਏ। ਤੁਸੀਂ ਇਹਨੂੰ ਬੱਚਿਆਂ ਨੂੰ ਦੇ ਸਕਦੇ ਹੋ, ਬੱਚਿਆਂ ਨੂੰ ਚਵਨਪ੍ਰਾਸ਼ ਖਿਲਾਉਂਦੇ ਹੋ, ਸੈਰਲੈਕ ਖਿਲਾਉਂਦੇ ਆ, ਕਿੰਨੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਦਿੰਦੇ, ਉਹਦੀ ਹਾਈਟ ਹੋਵਾ ਵਧਾ, ਉਹਨਾਂ ਨੂੰ ਕਮਜ਼ੋਰੀ ਨਾ ਪਵਾ, ਦਿਮਾਗ ਤੇਜ਼ ਚੱਲਾ, ਤੇ ਇਹ ਚੀਜ਼ਾਂ ਅਸੀਂ ਬੱਚਿਆਂ ਨੂੰ ਬਣਾਉਂਦੇ ਖਿਲਾਉਂਦੇ ਆ। ਇਸ ਲਈ ਅੱਜ ਜਿਹੜੇ ਹੈਗੇ ਆਪਾਂ ਘਰ ਵਿੱਚ ਬੜਿਆਂ ਤੇ ਛੋਟਿਆਂ ਸਾਰਿਆਂ ਲਈ ਇਹ ਜਿਹੜੇ ਹੈਗੀ ਹੈ ਡਰਿੰਕ ਬਹੁਤ ਵਧੀਆ ਹੈ ਇਹ। ਆਪਾਂ ਇਹਨਾਂ ਨੂੰ ਹਲਕਾ ਜਿਹਾ ਹੀ ਰੋਸਟ ਕਰਨਾ ਕਿ ਜਿਹੜੀ ਹੈਗੀ ਇਹਨਾਂ ਦੀ ਨਮੀ ਖਤਮ ਹੋ ਜਾਵੇ ਇਹਦੀ।
ਜਿਹੜੀ 'ਚ ਮਿਸ਼ਰੀ ਪਾਣੀ ਹੈ, ਸਿਰਫ ਧਾਗੇ ਵਾਲੀ ਮਿਸ਼ਰੀ ਪਾਣੀ ਹੈ, ਚੀਨੀ ਨਹੀਂ ਪਾਣੀ ਹੈਗੀ। ਜੇ ਸੋਚੇ ਹੁਣ ਮਿੱਠੇ ਦੀ ਜਗ੍ਹਾ ਅਸੀਂ ਚੀਨੀ ਪਾ ਲਈਏ ਅਸੀਂ, ਉਹ ਨਹੀਂ ਪਾਣੀ ਹੈਗੀ। ਧਾਗੇ ਵਾਲੀ ਮਿਸ਼ਰੀ ਪਾ ਲੈਣੀ ਤੇ ਧਾਗਾ ਜਿਹੜਾ ਹੈਗਾ ਵਿੱਚੋਂ ਨਿਕਾਲ ਦੇਣਾ ਤੇ ਇਹ ਧਾਗੇ ਵਾਲੀ ਹੋਈ ਪਾਣੀ ਹੈ ਇਹ। ਜਿਹੜੇ ਗੁਲਾਬ ਦੀਆਂ ਪੰਖੜੀਆਂ, ਜੇ ਤੁਸੀਂ ਘਰ ਦੇ ਤੁਹਾਡਾ ਗੁਲਾਬ ਲੱਗੇ ਹੋਏ ਤਾਂ ਉਹਨਾਂ ਨੂੰ ਤੁਸੀਂ ਸੁਕਾ ਕੇ ਰੱਖ ਸਕਦੇ ਹੋ, ਨਹੀਂ ਤੇ ਕਰਿਆਨੇ ਦੇ ਜਿਹੜੇ ਸਟੋਰ ਹੁੰਦੇ ਆ, ਉਹਨਾਂ 'ਤੇ ਵੀ ਜਿਹੜੇ ਹੈਗੇ ਆ ਆਸਾਨੀ ਨਾਲ ਜਿਹੜੇ ਇਹ ਗੁਲਾਬ ਦੀਆਂ ਪੰਖੜੀਆਂ ਮਿਲ ਜਾਂਦੀਆਂ ਹੈ। ਇਸ ਤਰ੍ਹਾਂ ਮੈਂ ਜਿਹੜੀ ਹੈ ਗੁਲਾਬ ਦੀਆਂ ਪੰਖੜੀਆਂ, ਹੁਣ ਜਿੱਦਾਂ ਪਹਿਲਾਂ ਸਰਦੀਆਂ ਦਾ ਮੌਸਮ ਸੀਗਾ ਇਹ, ਤਾਂ ਗੁਲਾਬ ਕਿੰਨਾ ਜ਼ਿਆਦਾ ਹੁੰਦਾ ਹੈ ਤੇ ਮੈਂ ਸੁਕਾ ਕੇ ਜਿਹੜਾ ਹੈਗਾ ਘਰ ਵਿੱਚ ਰੱਖ ਲੈਂਦੀ। ਪੂਰੀਆਂ ਜਿਹੜੀਆਂ ਹੈਗੀਆਂ ਗਰਮੀਆਂ ਗਰਮੀਆਂ ਇਹਨਾਂ ਦੇ ਬਹੁਤ ਜਿਹੜੇ ਹੈਗੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਇਹਦੀਆਂ। ਸਬਜ਼ੀ ਵਿੱਚ ਵੀ ਪੈ ਜਾਂਦੇ, ਸਬਜ਼ੀ 'ਤੇ ਵੀ ਜਿਹੜਾ ਫਲੇਵਰ ਬਹੁਤ ਵਧੀਆ ਆਉਂਦਾ ਏ। ਮਸਾਲੇ ਬਣਾ ਲਓ ਤੁਸੀਂ, ਮਸਾਲਿਆਂ 'ਚ ਗੁਲਾਬ ਦੀਆਂ ਪੰਖੜੀਆਂ ਪਾ ਸਕਦੇ ਹੋ। 1 ਮਿੰਟ ਹੋ ਗਿਆ, ਜਿਹੜਾ ਸਾਡੇ ਸਾਰੇ ਹੈਗੇ ਆ ਸਮਾਨ ਪਾਇਆ ਸੀਗਾ, ਰੋਸਟ ਹੋ ਗਿਆ ਇਹ। ਹੁਣ ਕਰਦੇ ਆ ਗੈਸ ਬੰਦ। ਪੈਨ ਵੀ ਜਿਹੜਾ ਹੈਗਾ ਸਾਡਾ ਗਰਮ ਹੀ ਹੈ। ਇਹਦੇ ਵਿੱਚ ਆਪਾਂ ਜਿਹੜੀ ਹੈਗੀ ਆ ਕਾਲੀ ਮਿਰਚ ਵੀ, ਉਹ ਵੀ ਵਿੱਚੇ ਪਾ ਲਈ ਆ ਕਿ ਹਲਕੀ ਜਿਹੀ ਉਹਨੂੰ ਆਪਾਂ ਰੋਸਟ ਕਰ ਲੈਣਾ ਹੈ। ਹੁਣ ਅਸੀਂ ਇਸ ਨੂੰ ਇੱਕ ਅਲੱਗ ਬਰਤਨ ਵਿੱਚ ਜਿਹੜਾ ਨਿਕਾਲ ਲੈਣਾ ਕਿ ਜਿਹੜੇ ਪੈਨ ਹੈਗਾ ਸਾਡਾ ਜ਼ਿਆਦਾ ਗਰਮ ਹੈ, ਜੇ ਅਸੀਂ ਵਿੱਚੇ ਰੱਖਾਂਗੇ ਤੇ ਉਹ ਵਿੱਚੇ ਠੰਡਾ ਹੋਣ ਦੇਵਾਂਗੇ ਤੇ ਜਿਹੜਾ ਹੈਗੇ ਸਾਡਾ ਸਮਾਨ ਜਿਹੜਾ ਹੈਗਾ ਫੁੱਕ ਜਾਣਾ। ਅਸੀਂ ਅਲੱਗ ਪਲੇਟ ਵਿੱਚ ਇਹਨੂੰ ਜਿਹੜਾ ਨਿਕਾਲ ਕੇ ਇਹਨੂੰ ਠੰਡਾ ਕਰ ਲੈਣਾ, ਉਸ ਤੋਂ ਬਾਅਦ ਆਪਾਂ ਇਹਨੂੰ ਪੀਸ ਲੈਣਾ ਹੈ। ਹੁਣ ਆਪਾਂ ਜਿਹੜਾ ਹੈਗਾ ਜੱਗ ਲੈਣਾ। ਇਹ ਖਿਆਲ ਰੱਖਣਾ ਕਿ ਜੱਗ ਜਿਹੜਾ ਹੈਗਾ ਸਾਡਾ, ਅਸੀਂ ਜਿਹਨੂੰ ਪੀਸਣਾ ਹੈ, ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਐਨ ਸੁੱਕਾ ਹੋਣਾ ਚਾਹੀਦਾ ਹੈਗਾ। ਸਾਡਾ ਜਿਹੜਾ ਸਮਾਨ ਹੈਗਾ ਸਾਰਾ, ਇਹ ਵੀ ਠੰਡਾ ਹੋ ਗਿਆ। ਠੰਡਾ ਹੋਣ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਹਨੂੰ ਪੀਸਣਾ ਇਹਨੂੰ। ਤੇ ਨਾਲ ਹੀ ਜਿਹੜੀ ਹੈਗੀ ਆਪਾਂ ਮਿਸਰੀ ਪਾ ਲੈਣੀ ਹੈ। ਮਿਸਰੀ ਜਿਹੜੀ ਪਾਣੀ ਹੈ, ਤੋੜ ਕੇ ਪਾਣੀ ਹੈ, ਸਾਬਤੀ ਨਹੀਂ ਪਾਣੀ ਹੈਗੀ, ਨਹੀਂ ਤਾਂ ਜਿਹੜੇ ਜੱਗ ਦੇ ਉਹ ਬਲੇਡ ਹੁੰਦੇ ਆ, ਉਹ ਵੀ ਟੁੱਟ ਜਾਂਦੇ ਆ। ਹੁਣ ਆਪਾਂ ਇਹਦਾ ਜਿਹੜਾ ਹੈਗਾ ਪਾਊਡਰ ਬਿਲਕੁਲ ਐਨ ਬਰੀਕ, ਮਤਲਬ ਪਾਊਡਰ ਬਣਾਉਣਾ ਹੈ। ਜਿਹੜਾ ਪਾਊਡਰ ਹੈਗਾ ਤੁਸੀਂ ਦੇਖ ਸਕਦੇ, ਐਨ ਇਸ ਤਰ੍ਹਾਂ ਬਿਲਕੁਲ ਬਰੀਕ ਪਾਊਡਰ ਤਿਆਰ ਕਰ ਲੈਣਾ। ਹੁਣ ਜਿੱਦਾਂ ਵੱਡਿਆਂ ਨਾਲ ਮਤਲਬ ਖਾਣਾ ਹੋਵਾ, ਛੋਟਿਆਂ ਨੂੰ ਇਹ ਤੁਸੀਂ ਡਰਿੰਕ ਨਾ ਦੇਣਾ ਹੋਵਾ, ਤਾਂ ਤੁਸੀਂ ਇਹਨੂੰ ਬੇਸ਼ੱਕ ਨਾ ਛਾਣੋ। ਜੇ ਬੱਚਿਆਂ ਨੂੰ, ਤੁਹਾਨੂੰ ਪਤਾ ਹੀ ਹੈ, ਬੱਚੇ ਜਿਹੜੇ ਹੈਗੇ ਆ ਤਾਂ ਵਿੱਚ ਦਾਣੇਦਾਰ ਆ ਜਾਂਦੇ, ਖਾਂਦੇ ਨਹੀਂ ਹੈਗੇ, ਤਾਂ ਹੀ ਤੁਸੀਂ ਇਹਨੂੰ ਜਿਹੜਾ ਹੈਗਾ ਛੰਨੀ ਵਿੱਚ ਛਾਣ ਕੇ ਇਹਨੂੰ ਦੁਬਾਰਾ ਫੇਰ ਜਿਹੜਾ ਮੋਟਾ ਰਹਿ ਜਾਂਦਾ, ਉਹਨੂੰ ਦੁਬਾਰਾ ਫੇਰ ਪੀਸ ਲਓ। ਉਹ ਤੁਹਾਡੇ ਪਰ ਡਿਪੈਂਡ ਕਰਦਾ ਤੁਸੀਂ ਆਪ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ। ਜਿਹੜਾ ਹੈਗਾ ਹੁਣ ਅਸੀਂ ਇਹਨੂੰ ਛੰਨੀ ਵਿੱਚ ਛਾਣ ਲੈਂਦੇ ਆ। ਅਸੀਂ ਜਿਹੜੀ ਹੈਗੀ ਛੰਨੀ ਲੈ ਲਈ।
ਇਹਦੇ ਵਿੱਚ ਜਿਹੜਾ ਹੈਗਾ ਆਪਾਂ ਛਾਣ ਲੈਣਾ ਕਿ ਜਿਵੇਂ ਮੋਟਾ ਹੋਗਾ ਤਾਂ ਐਨ ਜਿਹੜਾ ਹੈਗਾ ਪਤਲਾ ਐਨ ਮੋਟਾ ਹੋ ਜਾਣਾ ਹੈ। ਜਿਹੜਾ ਮੋਟਾ ਹੋਊਗਾ ਤਾਂ ਦੁਬਾਰਾ ਜਿਹੜਾ ਹੈਗਾ ਅਸੀਂ ਫਿਰ ਉਹਨੂੰ ਪੀਸ ਲੈਣਾ ਹੈ। ਇਹ ਬਹੁਤ ਵਧੀਆ ਜਿਹੜਾ ਹੈਗਾ ਐਨਰਜੀ ਡਰਿੰਕ ਜਿਹੜਾ ਹੁੰਦਾ ਬਣ ਕੇ ਤਿਆਰ ਹੁੰਦਾ। ਤੁਸੀਂ ਇਹਨੂੰ ਦੇਖਿਓ, ਦੁੱਧ ਵਿੱਚ ਇੱਕ ਵਾਰ ਸਵੇਰ ਨੂੰ ਤੁਸੀਂ ਜੇ ਇੱਕ ਗਲਾਸ ਦੁੱਧ ਵਿੱਚ ਇਹਨੂੰ ਪਾ ਕੇ ਪੀ ਲਓ ਤਾਂ ਸਾਰਾ ਦਿਨ ਤੁਹਾਨੂੰ ਐਨਰਜੀ ਤੁਹਾਡੇ 'ਚ ਪੂਰੀ ਐਨ ਰਹਿਣੀ ਹੈ। ਤੁਸੀਂ ਦੇਖ ਸਕਦੇ ਜਿਹੜਾ ਹੈਗਾ ਪਾਊਡਰ ਅਸੀਂ ਐਨ ਛਾਣ ਲਿਆ, ਐਨ ਬਿਲਕੁਲ ਇਹ ਪਤਲਾ ਬਰੀਕ ਹੈਗਾ ਤੇ ਵਿੱਚ ਦੇਖ ਲਓ ਕਿੰਨਾ ਸਾਡਾ ਜਿਹੜਾ ਮੋਟਾ ਨਿਕਲ ਗਿਆ। ਇਹਨੂੰ ਤੁਸੀਂ ਦੁਬਾਰਾ ਪੀਸ ਕੇ ਵੀ ਜਿਹੜਾ ਹੈਗਾ ਵਿੱਚ ਪਾ ਸਕਦੇ ਹੋ ਤੇ ਇਹਨੂੰ ਜਿਹੜਾ ਨੇ ਵਿੱਚ ਦੁਬਾਰਾ ਪੀਸ ਕੇ ਨਹੀਂ ਪਾਣਾ ਹੈ ਤਾਂ ਇਹਨੂੰ ਸਿੱਟਿਓ ਨਾ ਤੇ ਇਹਦੇ ਹੋਰ ਚੀਜ਼ਾਂ ਲਈ ਇਸਤੇਮਾਲ ਕਰਦੇ, ਸਬਜ਼ੀ ਬਣਾਈ ਹੈ ਤੇ ਉਹਦੇ ਵਿੱਚ ਜਿਹੜਾ ਮਾੜਾ ਮਾੜਾ ਜਿਹਾ ਪਾ ਲਿਆ ਤਾਂ ਉਹ ਬਹੁਤ ਵਧੀਆ ਚੀਜ਼ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਇਹ। ਨਹੀਂ ਤਾਂ ਇਹਨੂੰ ਦੁਬਾਰਾ ਪੀਸ ਕੇ ਇਹਨੂੰ ਵਿੱਚ ਪਾ ਲਿਓ ਇਹਨੂੰ। ਹੁਣ ਇਹ ਬਣਾਉਣਾ ਕਿੱਦਾਂ ਹੈ ਉਹ ਚਲੋ ਆਪਾਂ ਚੱਲਦੇ ਆ, ਬਣਾਉਂਦੇ ਆ ਹੁਣ ਅਸੀਂ ਡਰਿੰਕ। ਹੁਣ ਤੁਸੀਂ ਕਿੰਨੇ ਗਲਾਸ ਮਤਲਬ ਬਣਾਉਣੇ ਹੋਵਾ, ਇੱਕ ਗਲਾਸ ਵਿੱਚ ਜੇ ਇੱਕ ਗਲਾਸ ਦੁੱਧ ਦਾ ਲੈਣਾ ਹੈ ਤਾਂ ਉਹਦੇ ਵਿੱਚ ਅਸੀਂ 1.5 ਤੇ 2 ਚਮਚੇ ਪਾਣੇ ਆ। ਆਪਾਂ ਜਿਹੜੇ ਹੈਗੇ ਆ 3 ਚਮਚੇ ਜਿਹੜੇ ਹੈਗੇ ਆ ਆਪਾਂ ਪਾ ਲੈਣੇ ਆ। ਜਿਹੜੀ ਇਹ ਐਨਰਜੀ ਡਰਿੰਕ ਹੈਗੀ ਹੈ, ਇਹ ਸਵੇਰ ਟਾਈਮ ਲੈਣੀ ਹੈ। ਜੇ ਤੁਸੀਂ ਸਵੇਰ ਟਾਈਮ ਲੈਂਦੇ ਆ ਤਾਂ ਸਾਰਾ ਦਿਨ ਜਿਹੜਾ ਤੁਹਾਨੂੰ ਐਨਰਜੀ ਰਹੂਗੀ ਹੈ। ਤੇ ਆਪਾਂ ਹੁਣ ਜਿਹੜੇ ਹੈਗੇ ਆ 2 ਚਮਚੇ ਜਿਹੜੇ ਹੈਗੇ ਆ ਨੋਰਮਲ ਚਮਚੇ, ਜਿਹੜੇ ਖਾਣਾ ਜਿਹਦੇ ਨਾਲ ਅਸੀਂ ਖਾਂਦੇ ਆ, ਨੋਰਮਲ ਚਮਚੇ ਹੁੰਦੇ ਆ, ਤੇ ਇਹ ਚਮਚੇ ਜਿਹੜੇ ਆਪਾਂ 3 ਲੈ ਲਏ ਆ। ਤੇ ਇੱਕ ਗਲਾਸ ਵਿੱਚ ਸਿਰਫ 1.5 ਚਮਚਾ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ। ਜ਼ਿਆਦਾ ਪਾਵਾਂਗੇ ਤਾਂ ਤੁਹਾਨੂੰ ਪਤਾ ਹੈ ਗਰਮੀ ਦੇ ਮੌਸਮ ਹੈਗਾ, ਖਰਾਬ ਵੀ ਕਰ ਸਕਦਾ। ਸਿਰਫ ਨੋਰਮਲ ਜਿਹਾ ਜਿਹੜਾ ਲੈਣਾ, ਇੱਕ ਗਲਾਸ ਵਿੱਚ 1.5 ਚਮਚਾ। ਹੁਣ ਹੈਗੇ ਜਿਹੜੇ ਆਪਾਂ 2 ਗਲਾਸ ਜਿਹੜੇ ਹੈਗੇ ਆ ਦੁੱਧ ਦੇ ਲੈ ਲੈਣੇ ਆ। ਇਹਨੂੰ ਜਿਹੜਾ ਹੈਗਾ ਆਪਾਂ ਘੋਲ ਲੈਂਦੇ ਆ। ਜਿਹੜਾ ਦੁੱਧ ਲੈਣਾ ਹੈਗਾ, ਕੱਚਾ ਦੁੱਧ ਨਹੀਂ ਲੈਣਾ ਹੈਗਾ, ਜਿਹੜਾ ਸਵੇਰ ਨੂੰ ਆਪਾਂ ਗਰਮ ਕਰਕੇ ਫਰਿੱਜ ਵਿੱਚ ਰੱਖ ਲੈਂਦੇ ਆ, ਉਹ ਦੁੱਧ ਲੈਣਾ, ਠੰਡਾ ਦੁੱਧ। ਹੁਣ ਇਹਦੇ ਵਿੱਚ ਬਰਫ਼ ਪਾ ਲਓ, ਉਹ ਤੁਹਾਡੇ ਉੱਪਰ ਡਿਪੈਂਡ ਕਰਦਾ, ਤੁਸੀਂ ਫਰਿੱਜ ਪਾਣੀ ਹੋਵੇ ਤਾਂ ਪਾ ਸਕਦੇ ਹੋ। ਹੁਣ ਜਿਹੜੀ ਬਣ ਕੇ ਤਿਆਰ ਹੈ ਸਾਡੀ ਐਨਰਜੀ ਡਰਿੰਕ। ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦੀ, ਇਸ ਤਰ੍ਹਾਂ ਆਪਾਂ ਇਹ ਕੀਤੀ ਹੈ, ਇਹਨੂੰ ਤੁਸੀਂ ਸਾਰੇ ਨੂੰ ਹੈਗਾ ਜੱਗ ਵਿੱਚ ਵੀ ਇਸ ਤਰ੍ਹਾਂ ਦੁਬਾਰਾ ਗ੍ਰਾਈਂਡਰ ਕਰ ਸਕਦੇ ਹੋ, ਐਨ ਘੁਮਾ ਸਕਦੇ ਹੋ, ਤਾਂ ਐਨ ਜਿਹੜਾ ਹੈਗਾ ਫਲਫੀ ਜਿਹਾ ਬਣ ਜਾਣਾ ਤਾਂ ਹੋਰ ਜ਼ਿਆਦਾ ਟੇਸਟੀ ਜਿਹੜਾ ਇਹ ਬਣੂਗਾ ਇਹ। ਹੁਣ ਪਾਉਂਦੇ ਅਸੀਂ ਗਲਾਸਾਂ ਵਿੱਚ।
ਜਿਹੜੇ ਆਪਾਂ ਗਲਾਸ ਲਏ ਹੈ, ਬਹੁਤ ਜ਼ਿਆਦਾ ਵੱਡੇ ਨਹੀਂ ਹੈਗੇ, ਨੋਰਮਲ ਗਲਾਸ ਜਿਹੇ ਹੈਗੇ ਆ। ਤੁਸੀਂ ਵੱਡੇ ਜ਼ਿਆਦਾ ਜਾਂ ਆਪਣੇ ਮੁਤਾਬਕ ਜਿਹੜੇ ਹੈਗੇ ਲੈ ਸਕਦੇ ਹੋ। ਹੁਣ ਇਹਦੇ ਆਪਾਂ ਪਾਉਂਦੇ ਆਪਾਂ ਇਸ ਤਰ੍ਹਾਂ ਗੁਲਾਬ ਦੀਆਂ ਜਿਹੜੀਆਂ ਪੰਖੜੀਆਂ ਸੀ, ਉਹ ਸੁੱਕੀਆਂ ਹੋਈਆਂ, ਉਹ ਪਾ ਦਿੰਦੇ ਆ। ਡੈਕੋਰੇਸ਼ਨ ਲਈ ਤੁਸੀਂ ਇਹਦੇ 'ਤੇ ਜਿਹੜਾ ਹੈਗਾ ਪਿਸਤਾ ਪਾ ਸਕਦੇ ਹੋ, ਕਾਜੂ ਪਾ ਸਕਦੇ ਹੋ, ਉਹ ਤੁਸੀਂ ਆਪਣੇ ਉਹਦੇ ਨਾਲ ਪਾ ਸਕਦੇ ਹੋ। ਬਣ ਕੇ ਤਿਆਰ ਆ ਹੁਣ ਸਾਡੀ ਐਨਰਜੀ ਡਰਿੰਕ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਇਸਤੇਮਾਲ ਕਰਿਓ। ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਥਕਾਵਟ ਹੁੰਦੀ ਹੈ, ਸਵੇਰ ਨੂੰ ਜਾਣਾ ਹੁੰਦਾ ਕੰਮ ਤੇ ਤੁਹਾਨੂੰ ਉੱਠਣ ਨੂੰ ਰੂਹ ਨਹੀਂ ਕਰਦੀ, ਤਾਂ ਇੱਕ ਵਾਰ ਇਹ ਜਿਹੜਾ ਹੈ ਐਨਰਜੀ ਡਰਿੰਕ ਹੈਗਾ ਬਣਾ ਕੇ ਜ਼ਰੂਰ ਦੇਖਿਓ। ਬਹੁਤ ਵਧੀਆ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਆਪਣਾ ਘਰ ਦਾ ਜਿਹੜਾ ਹੈਗਾ ਸ਼ੁੱਧ ਚੀਜ਼ਾਂ ਨਾਲ ਬਣਾਇਆ ਹੋਇਆ ਹੈ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਕਰਨਾ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜਿਆ ਰਹੋ HK Punjabi kitchen ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।